ਤੇ ਮੈਂ ਤੇ ਤੁਹਾਡੇ ਜੋਗਾ, ਮੈਂ ਤੇ ਗੁਰੂ ਦੇ ਜੋਗਾ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਜੋ ਤੂੰ ਮੇਰਾ ਹੋਏ ਰਹੇ, ਸਭ ਜਗ ਤੇਰਾ ਹੋਏ। ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਜੀ ਰਹਿਮਤਾਂ ਦੇ ਘਰ ਦੇ ਵਿੱਚ ਆਏ, ਕਹਿਣ ਲੱਗੇ, ਪੁੱਤਰਾ, ਅੱਜ ਮੇਰਾ ਦਿਲ ਖੁਸ਼ ਕੀਤਾ ਈ, ਤੂੰ ਜੇ ਸਾਡੇ ਜੋਗਾ ਹੈ ਨਾ, ਤੇ ਫਿਰ ਆਪਣੇ ਮਨ ਦੇ ਵਿੱਚ ਇੱਕ ਗੰਢ ਬੰਨ੍ਹ ਲੈ, ਕਿਉਂਕਿ ਪੂਰਾ ਪ੍ਰਭ ਆਰਾਧਿਆ, ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਗਾਓ। ਅੱਜ ਅਸੀਂ ਪੂਰੇ ਗੁਰੂ ਨੂੰ ਆਪਣਾ ਬਣਾਇਆ ਨਹੀਂ, ਅਸੀਂ ਪੂਰੇ ਗੁਰੂ ਜੋਗੇ ਹੋਏ ਨਹੀਂ। ਦੰਭੀਆਂ ਪਖੰਡੀਆਂ ਦੇ ਡੇਰਿਆਂ ਤੇ ਅਸੀਂ ਜ਼ਰੂਰ ਮੱਥੇ ਟੇਕ ਲਏ। ਜੇ ਪੂਰੇ ਗੁਰੂ ਨੂੰ ਆਪਣਾ ਬਣਾ ਲਿਆ ਹੁੰਦਾ ਸੀ ਤੇ ਗੁਰੂ ਮਹਾਰਾਜ ਜੀ ਸਾਡਾ ਹੱਥ ਕਦੀ ਵੀ ਛੱਡਦੇ ਨਹੀਂ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਅੱਲਾ ਯਾਰ ਖਾਂ ਜੋਗੀ ਇੱਕ ਰਾਈਟਰ ਹੋਇਆ, ਇੱਕ ਕਵੀ ਹੋਇਆ ਜੀ। ਉਹਨੇ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਜੀ ਦੀ ਸਿਫਤ ਦੇ ਵਿੱਚ ਦੋ ਕਵਿਤਾਵਾਂ ਲਿਖੀ, ਇੱਕ ਸਿੱਖਾਂ ਦੀ ਕਰਬਲਾ, ਇੱਕ ਸਫਰ ਸ਼ਹਾਦਤ। ਮੁਸਲਮਾਨ ਧਰਮ ਦੇ ਵਿੱਚੋਂ ਉਹਨੂੰ ਛੇਕ ਦਿੱਤਾ ਗਿਆ ਇਸ ਕਰਕੇ ਵੀ ਕਲਗੀਆਂ ਵਾਲੇ ਦੀ ਸਿਫਤ ਤੂੰ ਕੀਤੀ ਹੈ। ਕਾਜੀ ਇੱਕ ਦਿਨ ਆਇਆ, ਕਹਿਣ ਲੱਗਾ, ਅੱਲਾ ਯਾਰ ਖਾਂ ਬਿਮਾਰ ਪਿਆ ਸੀ, ਅੱਲਾ ਯਾਰ ਖਾਂ ਜੋਗੀ ਮੰਜੇ ਦੇ ਉੱਤੇ। ਕਹਿਣ ਲੱਗਾ, ਅੱਲਾ ਯਾਰ ਖਾਂ, ਤੈਨੂੰ ਬਖਸ਼ ਦਿੱਤਾ ਜਾਵੇਗਾ ਜੇ ਤੂੰ ਇਹ ਗੱਲ ਕਹਿ ਦੇਵੇਂ ਵੀ ਮੈਂ ਕਲਗੀਆਂ ਵਾਲੇ ਦੀ ਸਿਫਤ ਭੁਲੇਖੇ ਨਾਲ ਕਰ ਦਿੱਤੀ, ਮੇਰੀ ਗਲਤੀ ਹੋ ਗਈ ਤੇ ਮੈਨੂੰ ਸਮਝ ਕੋਈ ਨਹੀਂ ਸੀ ਇਸ ਵਾਸਤੇ, ਤੇ ਮੈਂ ਇਸ ਤੋਂ ਤੌਬਾ ਕਰਦਾ। ਅੱਲਾ ਯਾਰ ਖਾਂ ਜੋਗੀ ਕਹਿਣ ਲੱਗਾ, ਫੇਰ ਜੇ ਮੈਂ ਇਹ ਨਾ ਕਹਾਂ ਫੇਰ? ਕਹਿਣ ਲੱਗਾ, ਤੈਨੂੰ ਅੱਲਾ ਦੀ ਦਰਗਾਹ ਦੇ ਵਿੱਚ ਢੋਈ ਨਹੀਂ ਮਿਲੇਗੀ। ਉਹਨੇ ਬੜੇ ਕਮਾਲ ਦੇ ਬਚਨ ਆਖੇ ਅੱਲਾ ਯਾਰ ਖਾਂ ਜੋਗੀ ਨੇ। ਕਹਿਣ ਲੱਗਾ, ਕਾਜੀਆ, ਮੇਰੀ ਉਸ ਦਰਗਾਹ ਦੇ ਵਿੱਚ ਅੱਲਾ ਬਾਂਹ ਫੜੇ ਤੇ ਚਾਹੇ ਨਾ ਫੜੇ, ਪਰ ਜਿਸ ਗੁਰੂ ਦੀ ਮੈਂ ਸਿਫਤ ਕੀਤੀ ਹੈ ਨਾ, ਉਹ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਜੀ ਇਹੋ ਜਿਹੇ ਗੁਰੂ ਨੇ ਜਿਨ੍ਹਾਂ ਨੇ ਇਸ ਸੰਗਤ ਦੇ ਨਾਲ ਇੱਕ ਵਾਅਦਾ ਕੀਤਾ, ਇਨ ਗਰੀਬ ਸਿੱਖਨ ਕੋ ਦੇਹੂੰ ਪਾਤਸ਼ਾਹੀ, ਇਨਹੀ ਕੋ ਸਰਦਾਰ ਬਣਾਊਂ, 1.25 ਲੱਖ ਸੇ ਏਕ ਲੜਾਊਂ, ਤਬੈ ਗੋਬਿੰਦ ਸਿੰਘ ਨਾਮ ਕਹਾਊਂ। ਤੇ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਜੀ ਨੇ ਉਹ ਕਰਕੇ ਦਿਖਾਇਆ। ਜੇ ਮਹਾਰਾਜ ਜੀ ਨੇ ਇਹਨਾਂ ਦੇ ਨਾਲ ਵਾਅਦਾ ਕੀਤਾ ਸੀ, ਦਇਆ ਸਿੰਘਾ, ਮੈਨੂੰ ਅੰਮ੍ਰਿਤ ਦੀ ਦਾਤ ਦੇ ਕੇ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣਾ ਦਿਓ, ਤੇ ਜੇ ਸਮਾਂ ਆਵੇਗਾ ਇਸ ਅੰਮ੍ਰਿਤ ਦੇ ਬਦਲੇ ਆਪਣਾ ਸਾਰਾ ਕੁਝ ਵਾਰ ਦਿਆਂਗਾ। ਕਹਿਣ ਲੱਗਾ, ਕਾਜੀ ਸਾਹਿਬ, ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਜੀ ਨੇ ਆਪਣੇ ਚਾਰ ਪੁੱਤਰਾਂ ਦੇ ਵਿੱਚੋਂ ਇੱਕ ਵੀ ਨਹੀਂ ਲੁਕੋਇਆ। ਆਖੋ ਸਤਨਾਮ ਸ਼੍ਰੀ ਹਰਿ। ਜੇ ਮੈਂ ਇਹੋ ਜਿਹੇ ਗੁਰੂ ਦੀ ਸਿਫਤ ਕੀਤੀ ਹੈ ਨਾ, ਤੇ ਯਾਦ ਰੱਖ, ਉੱਥੇ ਅੱਲਾਹ ਦਾ ਤੇ ਮੈਨੂੰ ਪਤਾ ਨਹੀਂ, ਪਰ ਗੁਰੂ ਗੋਬਿੰਦ ਸਿੰਘ ਨਾ ਮੇਰੀ ਬਾਂਹ ਇੱਥੇ ਛੱਡੇਗਾ ਤੇ ਨਾ ਉੱਥੇ ਛੱਡੇਗਾ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਜੀ ਦੇ ਵਥਾਏ ਕਈ ਵਿਦਵਾਨਾਂ ਨੇ ਬੜੀਆਂ ਸੋਹਣੀਆਂ ਆਪਣੀਆਂ ਸਤਰਾਂ ਲਿਖੀਆਂ, ਤੇ ਭਾਈ ਨੰਦ ਲਾਲ ਜੀ ਲਿਖਦੇ ਨੇ, ਨਾਸਿਰੋ ਮਨਸੂਰ ਗੁਰੂ ਗੋਬਿੰਦ ਸਿੰਘ, ਏਜ਼ਦੀ ਮਨਜ਼ੂਰ ਗੁਰੂ ਗੋਬਿੰਦ ਸਿੰਘ, ਹੱਕ ਰਾ ਗੰਜੂਰ ਗੁਰੂ ਗੋਬਿੰਦ ਸਿੰਘ, ਜੁਮਲਾ ਫੈਜ਼ੇ ਨੂਰ ਗੁਰੂ ਗੋਬਿੰਦ ਸਿੰਘ। ਇਹੋ ਜਿਹੇ ਨੂਰ ਸੀ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਜੀ। ਅੱਜ ਅਸੀਂ ਆਹ ਖੁਸ਼ੀਆਂ ਦੇ ਖੇੜੇ ਮਨਾਉਣੇ ਪਏ ਆ ਨਾ, ਸਾਨੂੰ ਗੁਰੂ ਮਹਾਰਾਜ ਜੀ ਨੇ ਖੁਸ਼ੀਆਂ ਦੇ ਖੇੜੇ ਦਿੱਤੇ ਨੇ। ਧੰਨਵਾਦ ਕਰਿਆ ਕਰੋ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਜੀ ਦਾ।
ਜਿਨ੍ਹਾਂ ਨੇ ਆਪਣੇ ਚਾਰ ਪੁੱਤ ਮੌਤ ਦੀ ਘੋੜੀ ਚੜ੍ਹਾਏ ਤੇ ਆਪਣੇ ਬੱਚੇ ਆ ਵਿਆਹ ਵਾਲੀਆਂ ਘੋੜੀਆਂ ਚੜ੍ਹਦੇ ਪਏ ਨੇ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਐਸੇ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਜੀ ਦਾ ਅੱਜ ਆਪਾਂ ਪ੍ਰਸੰਗ ਸਾਂਝਾ ਕਰਦੇ ਪਏ। ਭਾਈ ਜੋਗਾ ਸਿੰਘ ਕਹਿਣ ਲੱਗਾ, ਸੱਚੇ ਪਾਤਸ਼ਾਹ ਮਹਾਰਾਜ, ਮੈਂ ਤੇ ਤੁਹਾਡੇ ਜੋਗਾ। ਤੇ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਜੀ ਮਿਹਰਾਂ ਦੇ ਘਰ ਦੇ ਵਿੱਚ ਆਏ, ਜੋਗਾ, ਜੇ ਤੂੰ ਇਹ ਗੱਲ ਕਹੀ ਨਾ ਵੀ ਤੂੰ ਸਾਡੇ ਜੋਗਾ, ਸਮਾਂ ਆਵੇਗਾ ਤੂੰ ਤੇ ਭਾਵੇਂ ਦੀ ਥਰਕ ਜਾਵੇਂ, ਪਰ ਅਸੀਂ ਤੇਰੀ ਬਾਂਹ ਛੱਡਾਂਗੇ ਨਹੀਂ। ਅੱਜ ਤੋਂ ਅਸੀਂ ਵੀ ਤੇਰੇ ਜੋਗੇ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਕਈ ਚਿਰ ਇਹਦੇ ਮਾਤਾ ਪਿਤਾ ਨੇ ਗੁਰੂ ਘਰ ਦੇ ਵਿੱਚ ਸੇਵਾ ਕੀਤੀ। ਸਮਾਂ ਆਇਆ, ਜੱਥਾ ਜਦੋਂ ਵਾਪਸ ਆਉਣ ਲੱਗਾ, ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਜੀ ਤੋਂ ਇਜਾਜ਼ਤ ਲੈਣ ਲੱਗੇ ਤੇ ਮਹਾਰਾਜ ਜੀ ਨੇ ਕਿਹਾ ਵੀ ਇਹ ਜੋਗਾ ਤੇ ਭਾਈ ਸਾਡੇ ਜੋਗਾ, ਹੁਣ ਇਹਨੂੰ ਇੱਥੇ ਛੱਡ ਜਾਓ। ਜੋਗਾ ਸਿੰਘ ਨੂੰ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਜੀ ਦੇ ਦਰ ਦੇ ਉੱਤੇ ਛੱਡ ਕੇ ਇਹਦੇ ਮਾਤਾ ਪਿਤਾ ਆਪਣੇ ਘਰ ਦੇ ਵਿੱਚ ਆਏ। ਤੇ ਜਦੋਂ ਆਏ, ਸਮਾਂ ਆਪਣੇ ਚਾਲੇ ਚੱਲਦਾ ਗਿਆ। ਜੋਗਾ ਸਿੰਘ ਜਵਾਨ ਹੋਇਆ, ਤਕਰੀਬਨ 16-17 ਵਰ੍ਹੇ ਇਹਦੀ ਉਮਰ ਜਦੋਂ ਹੋਈ, ਇੱਕ ਦਿਨ ਜੋਗਾ ਸਿੰਘ ਦੀ ਮਾਤਾ ਖੇਤ ਦੇ ਵਿੱਚ ਆਪਣੇ ਘਰ ਵਾਲੇ ਵਾਸਤੇ ਪ੍ਰਸ਼ਾਦਾ ਪਾਣੀ ਲੈ ਕੇ ਗਈ। ਇੱਕ ਜੰਡ ਦਾ ਰੁੱਖ ਹੈ, ਉਸ ਜੰਡ ਦੇ ਰੁੱਖ ਦੇ ਥੱਲੇ ਹੱਥ ਧੋ ਕੇ ਜੋਗਾ ਸਿੰਘ ਦਾ ਪਿਤਾ ਚੌਂਕੜਾ ਮਾਰ ਕੇ ਬੈਠਾ। ਪ੍ਰਸ਼ਾਦ ਪਾਣੀ ਪਰੋਸਿਆ ਗਿਆ। ਪਹਿਲੀ ਬੁਰਕੀ ਮੂੰਹ ਦੇ ਵਿੱਚ ਪ੍ਰਸ਼ਾਦੇ ਦੀ ਜਦੋਂ ਪਾਈ, ਜੋਗਾ ਸਿੰਘ ਦੀ ਮਾਤਾ ਕਹਿਣ ਲੱਗੀ, ਮੇਰੇ ਸਿਰ ਦਿਆ ਸਾਈਆਂ, ਇੱਕ ਗੱਲ ਮੈਂ ਤੈਨੂੰ ਕਹਿਣਾ ਚਾਹੁੰਦੀ ਹਾਂ। ਜੋਗਾ ਸਿੰਘ ਦਾ ਪਿਤਾ ਕਹਿਣ ਲੱਗਾ, ਭਗਵਾਨ ਨੇ ਮੈਂ ਤੇਰੇ ਦਿਲ ਦੀ ਗੱਲ ਬੁੱਝ ਲਈ, ਮੈਂ ਤੇਰੇ ਦਿਲ ਦੀ ਗੱਲ ਬੁੱਝ ਲਈ। ਤੂੰ ਜੋਗਾ ਸਿੰਘ ਦੀ ਜਵਾਨੀ ਤੇ ਉਹਦੇ ਵਿਆਹ ਬਾਰੇ ਗੱਲ ਕਰਦੀ ਪਈ ਹੋਵੇਂਗੀ ਨਾ, ਤੇ ਯਾਦ ਰੱਖਣਾ। ਜੋਗਾ ਸਿੰਘ ਦੀ ਮਾਤਾ ਕਹਿਣ ਲੱਗੀ, ਹਾਂ ਮੇਰੇ ਸਿਰ ਦਿਆ ਸਾਈਆਂ, ਮੈਂ ਆਪਣੇ ਬੱਚੇ ਦੇ ਵਿਆਹ ਆਨੰਦ ਕਾਰਜਾਂ ਦੀ ਗੱਲ ਕਰਦੀ ਪਈ ਹਾਂ।